ਸਾਰਿਆਂ ਦਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਅੱਜ ਅ, ਜੋ ਇਹ ਪੰਚਾਇਤੀ ਇਲੈਕਸ਼ਨਾਂ 'ਚ ਜੋ ਲਾਅ ਐਂਡ ਆਰਡਰ ਕੋਲੈਪਸ ਹੋਇਆ ਔਰ ਜਿਸ ਤਰੀਕੇ ਨਾਲ ਧਾਂਦਲੀਆਂ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ, ਉਹ ਕੁਝ ਉਦਾਹਰਣ ਲੈ ਕੇ ਤੁਹਾਡੇ ਅੱਗੇ ਆਇਆ, ਕਿਉਂਕਿ ਤੁਸੀਂ ਇਸ ਗੱਲ ਨੂੰ ਸਮਝੋਗੇ ਕਿ ਇਹ ਬੜੀ ਵੱਡੀ ਐਕਸਰਸਾਈਜ਼ ਹੈ ਜੇ ਸਾਰਾ ਕੁਝ ਇਕੱਠਾ ਕਰਨਾ। ਇੱਕ ਆਹ ਬੰਦ ਕਰਾ ਦੇ ਯਾਰ, ਉੱਤੇ ਚੱਲ ਰਿਹਾ। ਇਹ ਸਾਰਾ ਕੁਝ ਜਿਹੜਾ ਇਨਫੋਰਮੇਸ਼ਨ ਇਕੱਠੀ ਕਰਨੀ ਹੈ, ਇਹ ਵਾਹਵਾ ਲੰਮਾ ਟਾਸਕ ਹੁੰਦਾ। ਮਗਰ ਮੈਂ ਅੱਜ ਜਿਹੜੀ ਗੱਲ ਕੁਝ ਦਿਨ ਪਹਿਲਾਂ ਮੈਂ ਕੀਤੀ ਸੀ ਕਿ ਇਹ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ 'ਚ ਤੁਸੀਂ ਹੈਰਾਨਗੀ ਇਹ ਗੱਲ ਦੀ ਹੈ ਕਿ ਕਈ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਕਈ ਮੈਂਬਰ ਪੰਚਾਇਤਾਂ ਦੇ ਕਾਗਜ਼ ਰਿਜੈਕਟ ਕਰਤੇ, ਮਗਰ ਜਿਨ੍ਹਾਂ ਦੇ ਕਾਗਜ਼ ਰਿਜੈਕਟ ਹੋਏ ਆ, ਇੱਕ ਪ੍ਰਕਿਰਿਆ ਹੁੰਦੀ ਹੈ ਸਕਰੂਟਨੀ 'ਚ ਕਿ ਭਾਈ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੇ ਆਹ ਇਤਰਾਜ਼ ਲੱਗਿਆ ਤਾਂ ਤੁਹਾਡੇ ਕਾਗਜ਼ ਰਿਜੈਕਟ ਹੋਏ ਆ। ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦੋ ਚਾਰ ਪਿੰਡ ਦੱਸਣ ਲੱਗਿਆ। ਇੱਕ ਵੀਰਮ ਮੇਰੇ ਹਲਕੇ ਚੋਂ, ਦੂਜਾ ਲਹਿਰਕਾ, ਇੱਕ ਆਪਣਾ ਪਿੰਡ ਸਰਦਾਰ ਗੁਰਬਖਸ਼ ਸਿੰਘ ਸੀਗੇ ਨਾਮਧਾਰੀ ਸਾਹਿਬ ਸਾਡੇ ਚੋਗਾਵਾਂ ਤੋਂ ਉਹ, ਇਸੇ ਤਰ੍ਹਾਂ ਇੱਕ ਪਿੰਡ ਹੋਰ ਸੀ, ਆ ਮੇਰੇ ਮੁੰਡੇ ਨੂੰ ਬੁਲਾਈ, ਉਹ ਇੱਕ ਜਿਹੜੇ ਪਿੰਡਾਂ 'ਚ ਇਹ ਸਾਰੇ ਪੇਪਰ ਰਿਜੈਕਟ ਕਰਤੇ ਇੱਕ ਵੱਡੋਂ ਤੇ ਉਹਨਾਂ ਨੂੰ ਕਾਰਨ ਤੱਕ ਨਹੀਂ ਦੱਸਿਆ ਗਿਆ ਕਿ ਤੁਹਾਡਾ ਕੀ ਕਾਰਨ। ਹੁਣ ਤੁਸੀਂ ਹੈਰਾਨਗੀ ਹੋਊਗੀ ਕਿ ਜਿਹੜੇ ਰਾਤ ਦੇ ਬਾਰਾਂ ਵਜੇ ਤੱਕ ਇਤਰਾਜ਼ ਸੁਣਨ ਵਾਸਤੇ ਉੱਥੇ ਬੈਠੇ ਰਹੇ, ਉਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਅਫਸਰ ਨੇ ਕਿ ਇਤਰਾਜ਼ ਕੀ ਲੱਗਿਆ। ਲਿਸਟ ਲੱਗਦੀ ਆ ਅਗਲੇ ਦਿਨ ਜਾ ਕੇ ਨੌਂ ਵਜੇ, ਜਦੋਂ ਕਿ ਲਿਸਟ ਲੱਗਣੀ ਸੀ ਸ਼ਾਮ ਨੂੰ, ਸ਼ਾਮ ਨੂੰ ਲਿਸਟ ਹੀ ਨਹੀਂ ਲਾਈ। ਤੇ ਇਹਨਾਂ ਹਾਲਾਤਾਂ 'ਚ ਜਿਹੜੇ ਇੱਕ ਤਾਂ ਮੈਂ ਉਦਾਹਰਨ ਦੇ ਤੌਰ ਤੇ ਕੁਝ ਦੱਸਿਆ ਜੀ, ਅੱਠ ਦਸ ਪਿੰਡ ਆ ਜਿਹੜੇ ਮੈਂ ਆਪ ਦੇ ਹਲਕੇ ਦੇ ਹੀ ਕੱਢ ਕੇ ਲਿਆਇਆ, ਚਲੋ ਹੋਰ ਵੀ ਨੇ ਜਦੋਂ ਇਹਦੀ ਸਕਰੂਟਨੀ ਹੋਣੀ ਹੈ। ਪੰਜਾਬ ਸਾਰੇ 'ਚ ਹੀ ਇਤਰਾਜ਼ ਦੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨ ਹੈ ਕਿ ਤੁਸੀਂ ਅਗਲੇ ਨੂੰ ਦੱਸੋਗੇ ਤੁਹਾਡੇ ਇਤਰਾਜ਼ ਕੀ ਲੱਗਿਆ। ਇਹ ਪਹਿਲੀ ਵਾਰੀ ਹੋਇਆ ਕਿ ਇਤਰਾਜ਼ ਹੀ ਨਹੀਂ ਦੱਸਿਆ ਜਾ ਰਿਹਾ। ਜਦ ਭਾਈ ਇਤਰਾਜ਼ ਦੱਸਣਾ ਹੀ ਨਹੀਂ ਤੇ ਅਗਲਿਆਂ ਦੇ ਕਾਗਜ਼ ਰਿਜੈਕਟ ਕਰਕੇ ਤੁਸੀਂ ਸਰਪੰਚ ਬਣਾ ਦੇਣੇ ਆ, ਤੇ ਫਿਰ ਇਹ ਜਿਹੀ ਇਲੈਕਸ਼ਨ ਦਾ ਕੋਈ ਮਾਇਨਾ ਨਹੀਂ ਰਹਿ ਜਾਂਦਾ। ਇਹ ਤਾਂ ਗੱਲ ਛੋਟੀ ਮੈਂ ਕਰ ਰਿਹਾ ਤੁਹਾਡੇ ਕੋਲ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਆਮ ਆਦਮੀ ਪਾਰਟੀ ਸੰਜੇ ਸਿੰਘ ਦੇ ਕੇਸ 'ਚ ਪੇਸ਼ ਹੋਇਆ ਸਾਂ, ਜਿਹਦੇ 'ਚ ਅਰਵਿੰਦ ਕੇਜਰੀਵਾਲ ਤੇ ਆਸ਼ੀਸ਼ ਖੈਤਾਨ ਨੇ ਮੇਰੇ ਤੋਂ ਉਸ ਕੇਸ 'ਚ ਮਾਫੀ ਮੰਗੀ ਆ। ਉਸ ਕੇਸ ਤੋਂ ਬਾਹਰ ਨਿਕਲ ਕੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਭਗਵੰਤ ਮਾਨ ਕਿਸ ਮੂੰਹ ਨਾਲ, ਕਿਸ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਿਆ? ਇਹ ਜਿਹੜੀ ਇਲੈਕਸ਼ਨ ਹੋਈ ਆ, ਜਿੱਥੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਐਮਰਜੈਂਸੀ ਵਾਲੇ ਹਾਲਾਤ ਪੈਦਾ ਕੀਤੇ ਗਏ, ਉੱਥੇ ਇਲੈਕਸ਼ਨ 'ਚ ਜਿੱਤ ਪੈਸੇ ਦੀ ਤੇ ਗੈਂਗਸਟਰ ਦੀ ਹੋਈ ਆ, ਹੋਰ ਕਿਸੇ ਦੀ ਨਹੀਂ ਹੋਈ। ਮੇਰੇ ਕੋਲ ਘੱਟੋ ਘੱਟ ਨਹੀਂ ਤਾਂ ਇਹ ਜੇ ਪੰਜਾਹ ਸੱਠ ਫੋਨ ਆਏ ਆ, ਮਗਰ ਤੁਸੀਂ ਇੱਕ ਗੱਲ ਤਾਂ ਅਪਰੀਸ਼ੀਏਟ ਕਰੋਗੇ ਕਿ ਸਾਰਿਆਂ ਦੀ ਰੀੜ੍ਹ ਦੀ ਹੱਡੀ 'ਚ ਇੰਨੀ ਜਾਨ ਨਹੀਂ ਹੁੰਦੀ ਕਿ ਗੈਂਗਸਟਰ ਦੇ ਖਿਲਾਫ ਬੋਲ ਦੇਵੇ, ਔਰ ਬੜੀ ਹਿੰਮਤ ਚਾਹੀਦੀ ਹੁੰਦੀ ਆ ਜਿਹੜਾ ਠੋਕ ਵਜਾ ਕੇ ਚਾਹੁੰਦਾ ਗੈਂਗਸਟਰ ਕਲਚਰ ਖਤਮ ਹੋਵੇ ਤੇ ਉਹਦੇ ਖਿਲਾਫ ਆਵਾਜ਼ ਉਠਾਉਣਾ ਚਾਹੁੰਦਾ। ਅੱਜ ਮੈਂ ਤੁਹਾਨੂੰ ਇੱਕ ਸਪਸ਼ਟ ਉਦਾਹਰਨ ਲੈ ਕੇ ਆਇਆ ਕਿ ਹਾਲ ਵੇਖ ਲਓ ਸਰਕਾਰ ਦਾ ਕੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਤਰਨਤਾਰਨ, ਮੈਨੂੰ ਲੱਗਦਾ ਇੰਨੀ ਤਾਂ ਭਗਵੰਤ ਮਾਨ ਦੇ ਆਖੇ ਸਰਬਸੰਮਤੀ ਨਹੀਂ ਹੋਈ ਜਿੰਨੀ ਜੱਗੂ ਭਗਵਾਨਪੁਰੀਏ ਦੇ ਆਖੇ ਇੱਕ ਤਰਫਾ ਫੈਸਲਾ ਆ ਗਿਆ। ਆ ਬਹਿਬਲ ਕਲਾਂ ਦੀ ਆ ਕੱਲ੍ਹ ਦੀ ਖਬਰ ਚੱਲ ਹੀ ਰਹੀ ਹੈ ਨਾ ਜੀ। ਬਹਿਬਲ ਕਲਾਂ ਪਿੰਡ ਜਿਹ 'ਚ ਲੱਗਿਆ "Gangster scares aspirants, no papers filed in Behbal Kalan." ਔਰ ਜਿਹੜੇ ਬੰਦੇ ਦਾ ਜ਼ਿਕਰ ਹੋ ਰਿਹਾ, ਇਹ category gangster Harsimrandeep Singh alias Simma Behbal, ਉਹ 'ਚ ਤੀਹ ਕੇਸ ਨੇ ਜੀ, ਤੀਹ ਜਾਂ ਪਤਾ ਨਹੀਂ ਪੈਂਤੀ। ਔਰ ਮੈਂ ਹੈਰਾਨ ਹੋ ਗਿਆ, ਐਸ ਅੱਗੇ ਐਸਪੀ ਦਾ ਤੇ ਐਸਐਸਪੀ ਦਾ ਥੱਲੇ ਬਿਆਨ ਕੀ ਹੈ। ਉਹਨੂੰ ਕਿਸੇ ਨੇ ਪੁੱਛ ਲਿਆ ਪੱਤਰਕਾਰ ਵੀਰ ਨੇ ਕਿ ਦੱਸੋ ਇੱਥੇ ਕੋਈ ਕਾਗਜ਼ ਹੀ ਨਹੀਂ ਦਾਖਲ ਹੋਇਆ। ਮੈਂ ਆ ਚਿੱਠੀ ਲੈ ਕੇ ਆਇਆ ਜੈਤੋ ਦੀ, ਆ ਵੀਡੀਓ ਦਫ਼ਤਰ ਦੀ ਚਿੱਠੀ ਆ, ਜਿਹੜਾ ਨੋਟੀਫਿਕੇਸ਼ਨ ਹੈ ਚਾਰ ਤਰੀਕ ਦਾ। ਆ ਵੇਖੋ, ਬਹਿਬਲ ਕਲਾਂ ਅੱਗੇ ਅੱਜ ਪ੍ਰਾਪਤ ਨਾਮਜ਼ਦਗੀਆਂ ਜ਼ੀਰੋ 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 ਜ਼ੀਰੋ। ਮੈਂ ਹਾਈਲਾਈਟ ਕੀਤਾ, ਮੈਂ ਤੁਹਾਨੂੰ ਦੇ ਹੀ ਦਿੰਦਾ। ਤੁਸੀਂ ਕੀ ਇਹਨੂੰ ਕਿਹੜੀ ਫ੍ਰੀ ਐਂਡ ਫੇਅਰ ਇਲੈਕਸ਼ਨ ਸਮਝੋਗੇ? ਇਹ ਕਿਹੜਾ ਲੋਕਤੰਤਰ ਹੈ? ਐਡਾ ਵੱਡਾ ਨਗਰ ਹੋਵੇ ਔਰ ਉਸ ਨਗਰ 'ਚ ਜਿੱਥੋਂ ਕਈ ਉਹਦੇ ਆਲੇ ਦੁਆਲੇ ਕਈ ਵੱਡੇ ਵੱਡੇ ਪੁਲਿਸ ਦੇ ਅਫਸਰ ਜਿਸ ਨਗਰ ਨੂੰ ਬਿਲੋਂਗ ਕਰਦੇ ਆ ਜਾਂ ਨੇੜੇ ਦੇ ਨਗਰਾਂ ਨੂੰ ਬਿਲੋਂਗ ਕਰਦੇ ਆ, ਉਸ ਨਗਰ 'ਚ ਕੋਈ ਨਾਮਜ਼ਦਗੀ ਪੇਪਰ ਹੀ ਨਾ ਭਰਨ ਜਾਵੇ। ਅੰਦਾਜ਼ਾ ਲਾ ਕੇ ਵੇਖੋ ਤੇ ਪਿੰਡ ਦੇ ਹਾਲਾਤ ਕੀ ਆ। ਕੀ ਕਦੇ ਸੁਣਿਆ ਕਿ ਪਿੰਡ 'ਚ ਕੋਈ ਕਾਗਜ਼ ਨਾ ਭਰਨ ਜਾਵੇ? ਉਹੋ ਜਿਹਾ ਇੱਕ ਹੋਰ ਉਦਾਹਰਨ ਆ ਗਿਆ। ਆ ਵੀਡੀਓ ਤਾਂ ਵੇਖੀ ਆ, ਵਿਖਾਈ। ਇਹ ਕਰਾਉਣਗੇ ਫ੍ਰੀ ਐਂਡ ਫੇਅਰ ਇਲੈਕਸ਼ਨ? ਆ ਬੜੇ ਅਫਸੋਸ ਦੀ ਗੱਲ ਆ, ਜਿੱਥੇ ਮੈਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਭਾਵੇਂ ਆਮ ਆਦਮੀ ਪਾਰਟੀ ਦਾ ਹੀ ਆ, ਸਰਬਸੰਮਤੀ ਨਾਲ ਬਣਿਆ ਸੀ ਸਰਪੰਚ ਅੱਜ। ਕੀ ਨਾਂ ਉਹਦਾ ਮੁੰਡੇ ਦਾ ਆਪਣੇ ਦਾ, ਜਿਹੜਾ ਅੱਜ ਜਿਹਦੀ ਗੋਲੀ ਮਾਰ ਕੇ ਮਾਰਤਾ, ਰਾਜਵਿੰਦਰ। ਦੱਸੋ ਕਾਹਦੀ ਸਰਬਸੰਮਤੀ ਰਹਿ ਗਈ?
ਆਹ ਲਾਅ ਐਂਡ ਆਰਡਰ ਦੇ ਹਾਲਾਤ ਨੇ। ਆਹ ਅਗਲੀ ਆਹ ਵੀਡੀਓ ਮੈਂ ਤੁਹਾਨੂੰ ਵਿਖਾਉਣੀ ਆ, ਭਾਵੇਂ ਤੁਹਾਨੂੰ ਪਹਿਲਾਂ ਵੀ ਆਈ ਹੈ। ਕਿੱਥੇ ਆ? ਅੱਜ ਛੱਡ ਆ। ਇਹ ਜਿਹੜੇ ਬੀਬੀ ਜੀ ਨੇ ਇਹਦੇ 'ਚ, ਸੁਣ, ਇੱਕ ਮਿੰਟ ਜੀ, ਰੋਕੀ ਇਹਨੂੰ
ਫੋਟੋ ਤੇ।
ਨਾ ਰੋਕ। ਮਿੱਤਰਾਂ ਨੇ ਲੈ ਲਈ ਸਰਪੰਚੀ ਬੱਲੀਏ, ਅੱਗੇ ਡਾਂਸ ਹੋਣ ਡਿਆ ਤੇ ਸਰੋਪਾ ਕੌਣ ਪਾਉਣ ਡਿਆ? ਆ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਇਲੈਕਸ਼ਨ ਲੜਿਆ, ਜਿਹੜਾ ਅਨਮੋਲ ਹੀਰਾ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦਾ, ਉਹ ਸਰੋਪਾ ਕਿਹਨੂੰ ਪਾਉਣ ਡਿਆ? ਜੱਗੂ ਭਗਵਾਨਪੁਰੀਏ ਦੇ ਭਰਾ ਨੂੰ। ਕਿ ਜੱਗੂ ਭਗਵਾਨਪੁਰੀਏ ਦੀ ਮਾਤਾ ਇਹ ਸਾਹਮਣੇ ਖਲੋਤੀ ਆ, ਆਹ ਮਾਤਾ ਖਲੋਤੀ ਆ, ਉਹ ਮੁੰਡੇ ਦੇ ਪੈਣ ਡੇ ਹਾਰ, ਤੇ ਆ ਅੱਗੇ ਇਹਨੂੰ ਚਲਾ ਯਾਰਾ ਬਲਾਜ ਨੂੰ ਆ ਰਿਹਾ ਉਹ ਆ ਗੁਰਦੀਪ ਸਿੰਘ। ਇਹ ਮੈਨੂੰ ਲੱਗਦਾ ਆ ਇਹ ਉਹਨੇ ਨਹੀਂ ਚੜਾਈ ਆਪਦੇ ਫੇਸਬੁੱਕ ਤੇ ਕਿਹਨੇ? ਚਲੋ ਨਹੀਂ, ਜਿਹੜੀ ਗੀਤ ਗਾਉਣ ਡਿਆ ਉਹ ਕਿਹਨੇ ਚੜਾਈ ਆ? ਇਹ ਡਿਲੀਟ ਹੋ ਗਈ, ਵੈਸੇ ਚੜਾਈ ਉਹਨਾਂ ਨੇ। ਹੁਣ ਮੈਨੂੰ ਇੱਕ ਗੱਲ ਭਗਵੰਤ ਮਾਨ ਦੱਸ ਦੇਵੇ ਕਿ ਇਹ ਜੱਗੂ ਭਗਵਾਨਪੁਰੀਆ ਜੇਲ੍ਹ ਚੋਂ ਬੈਠਿਆ ਹੁਣ ਬਣਾਊ, ਫਿਰ ਇਹ ਅਗਲੀ ਵਾਰੀ ਮੈਨੂੰ ਲੱਗਦਾ ਟਿਕਟ ਇਹਨੂੰ ਦੇਣੀ ਹੈ ਤੁਸੀਂ। ਇਹ ਵੀ ਤੁਹਾਡਾ ਅਨਮੋਲ ਹੀਰਾ ਹੀ ਆ ਜਿਹੜੇ ਫੈਸਲੇ ਕਰਾ ਰਿਹਾ। ਤੇਰੇ ਆਖੇ ਤਾਂ ਹੁੰਦੀ ਨਹੀਂ ਛੇਤੀ ਕਿਤੇ ਸਰਪੰਚੀ, ਤੇਰੇ ਆਖੇ ਤਾਂ ਸਾਰਿਆਂ ਨੇ, ਚਾਰ ਬੰਦਿਆਂ ਨੇ ਜਾ ਕੇ ਕਾਗਜ਼ ਦਾਖਲ ਕਰਾਤੇ। ਅੱਜ ਮੈਨੂੰ ਪਤਾ ਲੱਗਿਆ ਮਿੰਨਤ ਮੁੰਨਤ ਕਰਕੇ ਸ਼ਾਇਦ ਕੰਮ ਪਤਾ ਨਹੀਂ ਨੇੜੇ ਲੱਗਿਆ ਨਹੀਂ ਲੱਗਿਆ ਸਤੋਜ 'ਚ। ਤੇ ਫਿਰ ਭਾਊ ਮੈਨੂੰ ਲੱਗਦਾ ਇਹਨੂੰ ਗੁਰੂ ਧਾਰ ਲੈ ਜਿਹਨੇ ਕਾਗਜ਼ ਹੀ ਨਹੀਂ ਬਹਿਬਲ ਕਲਾਂ ਕਈਆਂ ਨੇ ਦਾਖਲ ਹੋਣ ਦਿੱਤੇ। ਜਾਂ ਆਹ ਪਿੰਡ 'ਚ ਭਗਵਾਨਪੁਰੀਏ ਪਿੰਡ 'ਚ ਕੀ ਹੋਇਆ, ਅਗਲਾ ਉਦਾਹਰਣ ਉਹਦਾ ਕੀ ਆ? ਆਹ ਹਾਈ ਕੋਰਟ ਤੇ ਆਰਡਰ ਹੈ ਜੀ। ਆ ਮੈਂ ਆਰਡਰ ਦੀ ਤਰੀਕ ਦੇ ਦਿਆਂ ਤੁਹਾਨੂੰ, C R M M four five eight six four two zero two three decided ਛੇ ਦੋ ਚੌਵੀ। ਕਿੰਨੇ ਮਹੀਨੇ ਹੋਏ ਜੀ? ਛੇ ਅੱਠ ਮਹੀਨੇ ਹੀ ਹੋਏ ਆ ਆਰਡਰ ਆਏ ਨੂੰ। ਇਹ ਬਲਵਿੰਦਰ ਸਿੰਘ ਦੇ ਖਿਲਾਫ ਹੈ। ਆ ਇੱਕ ਮਿੰਟ ਬੜੇ ਧਿਆਨ ਨਾਲ ਸੁਣਿਓ, ਇਹ ਉਹ ਕੇਸ ਆ ਬੈਠਿਆ ਇੱਕ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਉੱਨੀ ਚ, ਮੈਂ ਇਹ ਵੀ ਦੇ ਰਿਹਾ ਤੁਹਾਨੂੰ, ਇੱਕ ਸਾਡਾ ਬੜਾ ਹਿੰਮਤੀ ਵਰਕਰ ਸੀ, ਸਰਪੰਚ ਰਿਹਾ ਲੰਮਾ ਸਮਾਂ, ਦਸ ਸਾਲ ਸਰਪੰਚ ਰਿਹਾ, ਚੇਅਰਮੈਨ ਰਿਹਾ ਸਾ ਦਲਬੀਰ ਸਿੰਘ ਢਿਲਵਾਂ, ਉਹਦਾ ਕਤਲ ਕਰਤਾ ਗਿਆ ਸੀ।
ਔਰ ਜਿਨ੍ਹਾਂ ਨੇ ਕਤਲ ਕੀਤਾ ਸੀ, ਉਸ ਵੇਲੇ ਵੀ ਆਹ ਧਰਨੇ ਲੱਗੇ ਸੀ। ਆ ਮੈਂ ਪੁਰਾਣੀ ਪੋਸਟ ਫੇਸਬੁੱਕ ਪੋਸਟਾਂ ਕੱਢ ਕੇ ਲਿਆ, ਜਿਹਦੇ 'ਚ ਕਿਉਂਕਿ ਜੱਗੂ ਭਗਵਾਨਪੁਰੀਏ ਦੇ ਖਿਲਾਫ ਗੁਰਦਾਸਪੁਰ ਤੇ ਚੰਡੀਗੜ੍ਹ ਵਿਧਾਨ ਸਭਾ ਤੱਕ ਰੌਲਾ ਪੈ ਗਿਆ ਸੁੱਖੀ ਰੰਧਾਵੇ ਦੇ ਖਿਲਾਫ। ਤੁਹਾਨੂੰ ਯਾਦ ਹੋਣਾ, ਇੱਕ ਦੀ ਮਾਤਾ ਨੇ ਪਿੱਟ ਸਿਆਪਾ ਕੀਤਾ ਸੀਗਾ ਜੇ ਉੱਥੇ ਬਟਾਲੇ ਪੁਲਿਸ ਲਾਈਨ ਦੇ ਬਾਹਰ, ਕਿਉਂਕਿ ਅਸੀਂ ਇਸ ਕਿਸਮ ਨਾਲ ਉਹਦੀ ਘੇਰਾਬੰਦੀ ਕੀਤੀ ਸੀ। ਉਸ ਕੇਸ 'ਚ ਇਹਨੇ ਦਲਵੀਰ ਢਿਲਵਾਂ ਨੂੰ ਮਾਰਿਆ ਸੀ। ਜਿਨ੍ਹਾਂ ਬੰਦਿਆਂ ਨੇ ਮਾਰਿਆ ਸੀ, ਉਹਨਾਂ ਤੇ ਜੱਗੂ ਭਗਵਾਨਪੁਰੀਆ ਤੇ ਉਹਦੇ ਸਾਥੀ ਆ ਬਲਵਿੰਦਰ ਸਿੰਘ, ਜਿਹੜਾ ਰਿਟ 'ਚ ਆ, ਉਹ ਸਾਢੇ ਚਾਰ ਸਾਲ ਤੋਂ ਵੱਧ ਸਮਾਂ ਅੰਦਰ ਰਹੇ। ਆ ਉਹਦੀ ਫੋਟੋ ਹੈ। ਔਰ ਹਾਈ ਕੋਰਟ ਦਾ ਆਰਡਰ ਕੀ ਕਹਿੰਦਾ, ਮੈਂ ਉਹ ਦੋ ਲਾਈਨਾਂ ਪੜ੍ਹ ਦਿਆਂ, ਬਾਕੀ ਆਰਡਰ ਤੁਹਾਨੂੰ ਦੇ ਦੂੰਗਾ। The petitioner would not enter district Gurdaspur till the examination of the aforementioned two material witnesses, namely Lakhwinder Singh and Ranjot Singh. ਉਹਨਾਂ ਦੀ ਜਦ ਤੱਕ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋ ਜਾਂਦੀ, ਜਿਹੜੇ ਇਹਨਾਂ ਦੇ ਪਰਿਵਾਰ ਦੇ ਜੀ ਨੇ। ਇਹ ਢਿੱਲਵਾਂ ਸਾਹਿਬ ਦੇ ਛੋਟੇ ਭਾਈ ਸਾਹਿਬ ਨੇ। ਤੇ ਤੁਸੀਂ ਆਹ ਵੇਖ ਲਓ ਪੁਲਿਸ ਦਾ ਹਾਲ, ਹਾਈ ਕੋਰਟ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ। ਆਹ ਪੀਲੀ ਪੱਗ 'ਚ
ਇਹ ਸਰ ਬਲਵਿੰਦਰ ਸਿੰਘ ਹਾਈ ਕੋਰਟ ਤੋਂ ਆਇਆ ਵਾ ਜ਼ਮਾਨਤ, ਇਹਨੂੰ ਜ਼ਿਲ੍ਹੇ ਤੋਂ ਬਾਹਰ ਹੋਣ ਦਾ ਹੁਕਮ ਆ ਤੇ ਇਹ ਬੰਦਾ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ।
ਸ਼ਰੇਆਮ ਸਾਰੇ ਪਿੰਡ ਦੇ ਨਾਲ ਉਹ ਕਾਗਜ਼ ਦਾਖਲ ਕਰਾਉਂਦਾ ਫਿਰ ਰਿਹਾ। ਔਰ ਐਸਐਸਪੀ ਨੂੰ, ਆਲਾ ਪੁਲਿਸ ਅਫਸਰਾਂ ਨੂੰ ਮੈਂ ਪਹਿਲੇ ਦਿਨ ਕਿਹਾ, ਮੈਂ ਕਿਹਾ ਜੀ ਵੈਪਨ ਜ਼ਬਤ ਕਰਾ ਦਿਓ ਸਾਰਿਆਂ ਦੇ ਔਰ ਇੰਸ਼ੋਰ ਕਰੋ, ਜੇ ਤੁਸੀਂ ਫ੍ਰੀ ਐਂਡ ਪੀਸਫੁਲ ਇਲੈਕਸ਼ਨ ਚਾਹੁੰਦੇ ਹੋ, ਕੋਈ ਵਾਇਲੈਂਸ ਨਹੀਂ ਚਾਹੁੰਦੇ, ਤੇ ਜਿੱਥੇ ਜੇ ਕੋਈ ਮਾੜੇ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਨੂੰ ਫੜ ਕੇ ਅੰਦਰ ਦਿਓ ਔਰ ਸਾਰੇ ਅਸਲਾ ਜ਼ਬਤ ਹੋਵੇ। ਇੱਥੇ ਤਾਂ ਹਾਈ ਕੋਰਟ ਦੇ ਆ ਜੱਜ ਸਾਹਿਬ ਦੇ ਆਰਡਰ ਨੇ, ਹਰਕੇਸ਼ ਮਨੂਜਾ ਸਾਹਿਬ ਦੇ, ਜਿਨ੍ਹਾਂ ਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ ਨੇ। ਬਲਵਿੰਦਰ ਸਿੰਘ ਨੂੰ ਤਾਂ ਕਿਹਾ ਕਿ ਤੂੰ ਜ਼ਿਲ੍ਹੇ 'ਚ ਨਹੀਂ ਵੜ ਸਕਦਾ ਤੇ ਉਹ ਕਾਗਜ਼ ਦਾਖਲ ਕਰਾਉਂਦਾ ਫਿਰਦਾ। ਅੱਜ ਉਹਦਾ ਸਿੱਟਾ ਕੱਢ ਲਓ ਕੀ ਨਿਕਲਿਆ, ਕਿ ਕੱਲ ਇਹਨੂੰ ਫੇਰ ਜੱਗੂ ਦਾ ਫੋਨ ਆ ਗਿਆ। ਹੁਣ ਦੱਸ ਦੇ ਤੂੰ ਆਪ ਦੀ ਮੂੰਹ ਦੱਸ ਇਹਨਾਂ ਨੂੰ ਕੀ ਹੋਇਆ ਕੀ ਤੇਰੇ ਨਾਲ।
ਕੱਲ੍ਹ ਸਰ ਪਹਿਲੇ ਤੇ ਚਾਰ ਜੂਨ ਚਾਰ ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ। ਉੱਥੇ ਮੇਜਰ ਸਿੰਘ ਜੋ ਕਿ ਜੱਗੂ ਦਾ ਉਮੀਦਵਾਰ ਸੀਗਾ, ਉਹ ਚਾਲੀ ਪੰਜਾਹ ਬੰਦੇ ਲੈ ਕੇ ਸਾਡੇ ਗਲ ਪਿਆ। ਕਾਗਜ਼ ਦਾਖਲ ਕਰਾਉਣ ਤੋਂ ਬਾਅਦ ਜਦੋਂ ਅਸੀਂ ਨਿਕਲੇ, ਚਾਰ ਹਵਾਈ ਫਾਇਰ ਵੀ ਉਹਨਾਂ ਨੇ ਕੀਤੇ। ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਅਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫਾਇਰ ਹੋਏ ਆ ਚਾਰ ਜੀ। ਉਹ ਡਿਪਟੀ ਡੇਰਾ ਬਾਬਾ ਨਾਨਕ ਜੀ।
ਡਿਪਟੀ ਕਿਹੜੇ ਨੂੰ ਦੱਸੋ ਨਾ ਜੀ।
ਔਰ ਐਸ ਡੀ ਐਮ ਵੀ ਉੱਥੇ ਮੌਕੇ ਦੇ ਉੱਤੇ ਆਏ, ਉਹਨਾਂ ਦਾ ਉਹ ਮੰਨਣਾ ਹੀ ਨਹੀਂ ਸੀਗਾ ਵੀ ਇੱਥੇ ਫਾਇਰ ਹੋਏ ਆ। ਉਹ ਬਾਹਰੋਂ ਜਾ ਕੇ ਚਾਰ ਕੁ ਪਟਾਕੇ, ਆਮ ਅੱਜ ਕੱਲ੍ਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਵਾ, ਪਟਾਕੇ ਲਿਆ ਕੇ ਲਿਫਾਫੇ 'ਚ ਪਾ ਕੇ ਕਹਿੰਦੇ ਬਾਹਰ ਤੇ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਸੀਗਾ, ਕੋਈ ਫਾਇਰ ਨਹੀਂ ਹੋਇਆ, ਆਹ ਪਟਾਕੇ ਚੱਲ ਰਹੇ ਆ ਜੀ। ਉਸ ਤੋਂ ਬਾਅਦ ਸਰ ਡਿ- ਡਿਪਟੀ ਹੋਣਾਂ ਦੇ ਹੁਕਮਾਂ ਦੇ ਕਰਕੇ ਆਪਣਾ ਐਸ ਐਸ ਓ ਡੇਰਾ ਬਾਬਾ ਨਾਨਕ ਮੈਨੂੰ ਘਰੇ ਬਲ ਛੱਡ ਕੇ ਗਿਆ। ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ, ਮੈਂ ਉਹਨਾਂ ਨੂੰ, ਮੈਂ ਬਾਹਰ ਡੇਰੇ 'ਤੇ ਰਹਿੰਦੇ ਹਾਂ ਜੀ, ਮੈਂ ਉਹਨਾਂ ਨੂੰ ਘਰੇ ਬਲ ਆਪਣਾ ਪਿੰਡ 'ਚ ਛੱਡਣ ਵਾਸਤੇ ਗਿਆ, ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ, ਮੇਰੀਆਂ ਗੱਡੀਆਂ 'ਤੇ ਇੱਟਾਂ ਰੋੜਾ ਚਲਾਇਆ। ਫਿਰ ਮੈਂ ਕੋਟਲੀ ਸੂਰਤ ਮੱਲੀ ਐਸ ਐਚ ਓ ਨੂੰ ਫੋਨ ਕੀਤਾ, ਉੱਥੋਂ ਦੋ ਮੁਲਾਜ਼ਮ ਆਏ, ਉਹਨਾਂ ਰਸਤਾ ਮੇਰਾ ਸਾਫ਼ ਕਰਵਾ ਕੇ ਮੈਨੂੰ ਘਰ ਪਹੁੰਚਾਇਆ ਜੀ।
ਇਹ ਚਾਰ ਤਰੀਕ ਦੀ ਗੱਲ ਹੈ ਜੀ।
ਇਹ ਚਾਰ ਤਰੀਕ ਦੀ ਗੱਲ ਹੈ ਜੀ।
ਹੁਣ ਕੱਲ ਦੀ ਗੱਲ ਦੱਸ ਦੇ ਕਹੋ ਤਾਂ ਆਹੋ, ਕੱਲ ਦੱਸ ਕੀ ਹੋਇਆ। ਇਹ ਉਹ ਬੰਦਾ ਹੈ ਜਿਹਨੂੰ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਆ।
ਕੱਲ੍ਹ ਸਰ।
Because ਇਹ ਚਸ਼ਮਦੀਦ ਗਵਾਹ ਆਪਦੇ ਬ੍ਰਦਰ ਦੇ ਮਰਡਰ ਕੇਸ 'ਚ ਇਹਨੇ ਉਸ ਵੇਲੇ ਧਰਨਾ ਲਾਇਆ ਤੇ ਗਵਾਹੀਆਂ ਦਿੱਤੀਆਂ ਇਹ ਤੇ ਇਹਦੇ ਭਾਈ ਸਾਹਿਬ ਨੇ ਜੱਗੂ ਦੇ ਖਿਲਾਫ ਔਰ ਆ ਬਲਵਿੰਦਰ ਸਿੰਘ ਜਿਹੜੇ ਇਧਰ ਦੇ ਪਿੰਡ ਵਾਲੇ ਆ ਉਹਨਾਂ ਦੇ ਖਿਲਾਫ। ਉਹ ਜਿੱਥੇ ਹਾਈ ਕੋਰਟ ਦੀ ਆਰਡਰ ਦੀ ਉਲੰਘਣਾ ਕਰਕੇ ਪਿੰਡ 'ਚ ਫਿਰਦੇ ਆ, ਨਾਮਜ਼ਦਗੀਆਂ ਦਾਖਲ ਕਰਦੇ ਫਿਰਦੇ, ਜਿੱਥੇ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਹੈ। ਅੱਜ ਉਹਨਾਂ ਨੇ ਨਵਾਂ ਕੰਮ ਕੀਤਾ, ਇਸ ਪਿੰਡ 'ਚ ਵੀ ਕੋਈ ਸਰਪੰਚੀ ਨਹੀਂ ਹੋ ਰਹੀ। ਉਹ ਜਿਹੜਾ ਸਰਪੰਚ ਐਸਸੀ ਸਰਪੰਚ ਸੀ ਐਸਸੀ ਭਾਈਚਾਰੇ ਦਾ, ਆਹ ਉਹਨੇ ਫੋਟੋ ਲਵਾਈ ਸੋਨੂ ਨਾਲ, ਆਹ ਖਲੋਤਾ ਆਹ ਆਹ ਉਹਦੇ ਕਾਗਜ਼ ਨੇ ਜੀ, ਰਸੀਟ ਉਹ ਸਰਪੰਚ ਦੀ ਕਿ ਉਹਨੇ ਕਾਗਜ਼ ਦਾਖਲ ਕੀਤੇ ਆ।
ਚਾਰ ਤਰੀਕ ਦੀ ਰਸੀਦ
ਆਹ ਜਿੱਦਣ ਕਾਗਜ਼ ਦਾਖਲ ਕਰਾਉਣ ਗਿਆ, ਆਹ ਖਲੋਤਾ ਸੋਨੂ, ਆਹ ਮੇਰਾ ਵੀਰ ਖਲੋਤਾ ਢਿੱਲਵਾਂ ਸਾਹਿਬ ਦਾ ਭਰਾ, ਸਾਰੇ ਕਾਗਜ਼ ਦਾਖਲ ਕਰਾ ਕੇ ਆਏ ਆ, ਖੁਸ਼ੀ ਖੁਸ਼ੀ ਰਸੀਟ ਲਿੱਤੀ, ਇਹਨਾਂ ਨਾਲ ਰਿਹਾ ਰਾਤ ਅੱਠ ਵਜੇ ਤੱਕ।
ਉਦੋਂ ਸਵੇਰ ਦੀ
ਅੱਜ ਹੁਣ ਪਤਾ ਲੱਗਿਆ ਕਿ ਭਾਈ ਉਹਦੇ ਹੁਣ ਤਾਂ ਜੱਗੂ ਚੁੱਕ ਕੇ ਲੈ ਗਿਆ। ਹੁਣ ਤੁਸੀਂ ਕਹੋਗੇ ਜੱਗੂ ਤਾਂ ਜੇਲ੍ਹ 'ਚ ਆ, ਜੱਗੂ ਦੀ ਮਾਤਾ ਇੱਥੇ ਫਿਰਦੀ ਆ, ਜੱਗੂ ਦਾ ਸਾਰਾ ਟੱਬਰ ਇੱਥੇ ਫਿਰਦਾ, ਜੱਗੂ ਦਾ ਟੱਬਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਸਰਪੰਚ ਬਣਾਉਣ ਡਈ ਆ, ਉਹਨੂੰ ਵੀ ਆਈ ਪੀ ਸਹੂਲਤ ਦੇ ਰਹੀ ਹੈ। ਜੇ ਇਸ ਬੰਦੇ ਨੂੰ ਪੁਲਿਸ ਦਾ ਖੌਫ ਹੀ ਨਹੀਂ ਰਹਿ ਗਿਆ ਤੇ ਟੌਰ ਨਾਲ ਉਹ ਸਰਪੰਚੀਆਂ ਲੈ ਰਿਹਾ ਤੇ ਉੱਥੇ ਭੰਗੜੇ ਪਾਉਣ ਡੇ ਆ, ਤੇ ਤੁਸੀਂ ਸਮਝ ਸਕਦੇ ਹੋ ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਰਹਿ ਗਿਆ ਹੋਊਗਾ। ਅੱਜ ਇਸ ਜਿਹੜਾ ਇਹ ਖਲੋਤਾ ਸੀ ਲਖਬੀਰ ਸਿੰਘ ਪੁੱਤਰ ਮੁਖਤਾਰ ਸਿੰਘ, ਜਿਹੜਾ ਸਰਪੰਚ ਬਣ ਗਿਆ ਸੀ, ਉਹਦੇ ਵੀ ਇਕੱਲਾ ਹੀ ਸੀ ਕਿਉਂਕਿ ਉੱਥੇ ਇਹ ਰਹਿ ਗਿਆ ਸੀ ਇਕੱਲਾ, ਉਹਨੂੰ ਚੁੱਕ ਕੇ ਹੀ ਲੈ ਗਏ, ਉਹਦੇ ਕਾਗਜ਼ ਅੱਜ ਵਾਪਸ ਕਰਾਤੇ, ਉਹ ਪਿੰਡ 'ਚ ਵੀ ਗਈ ਸਰਪੰਚੀ, ਕੋਈ ਰਹਿ ਹੀ ਨਹੀਂ ਗਿਆ ਸਰਪੰਚ।
ਬਿਨਾਂ ਮੁਕਾਬਲਾ ਜਿੱਤ ਗਿਆ। ਹੋਰ ਕਿਸੇ ਦੇ ਘਰ।